ਬੈਰਾੜੀ ਮਹੱਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ।
ਹੇ ਮੇਰੇ ਮਨਾ, ਰਾਮ ਦਾ ਨਾਮ ਜਪਿਆ ਕਰ, ਤੇਰਾ ਨਿਸਤਾਰਾ ਸੰਸਾਰ ਤੋਂ ਕਲਿਆਣ ਹੋ ਜਾਵੇਗੀ।
ਕੂਟ ਕੁਟੰਤਰ ਕੇ ਪਾਪ ਸਭ ਖੋਵੈ।
ਇੱਕ ਜਨਮ ਦੇ ਕੀ ਕਰੋੜਾਂ ਜਨਮਾਂ ਦੇ ਜਿਹੜੇ ਅੰਤਰਾ ਪਾਉਣ ਵਾਲੇ, ਪੜਦਾ ਪਾਉਣ ਵਾਲੇ ਪਾਪ ਹੈ ਅਤੇ ਕੋ ਕੋਟ ਕਿਲਿਆਂ ਦੀ ਨਹੀਂ ਉਸਰੇ ਪਏ ਹੈ, ਕਰੋੜਾਂ ਦੀ ਗਿਣਤੀ, ਉਹ ਤੇਰੇ ਪਾਪਾਂ ਨੂੰ ਸਾਰਿਆਂ ਨੂੰ ਮੇਟ ਦੇਵੇਗਾ।
ਹਰ ਭਵ ਜਲ ਪਾਰ ਉਤਾਰਾ।
ਐਸਾ ਪਰਮੇਸ਼ਰ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦੇਵੇਗਾ।
ਰਹਾਉ। ਕਾਇਆ ਨਗਰ ਬਸਤ ਹਰ ਸੁਆਮੀ।
ਇਹ ਦੇਹ ਰੂਪੀ ਨਗਰੀ ਚ ਹਰੀ ਮਾਲਕ ਆਪ ਹੀ ਵਸ ਰਿਹਾ ਹੈ ਸਾਰਿਆਂ ਦੇ।
ਹਰ ਨਿਰਭਉ ਨਿਰਵੈਰ ਨਿਰੰਕਾਰਾ।
ਉਹ ਨਿਰਭਉ ਸਰੂਪ ਹੈ, ਕਾਲ ਦੇ ਭੈ ਤੋਂ ਰਹਿਤ ਹੈ, ਵੈਰ ਨਹੀਂ ਕਿਸੇ ਨਾਲ, ਸਾਰਿਆਂ ਦਾ ਆਤਮਾ ਹੈ, ਨਿਰੰਕਾਰਾ ਮੈਕੀ ਆਕਾਰਾਂ ਤੋਂ ਰਹਿਤ ਹੈ।
ਹਰ ਨਿਕਟ ਬਸਤ ਕਛ ਨਜ਼ਰ ਨਾ ਆਵੈ।
ਦੇਖ ਲਓ, ਹਰੀ ਨੇੜੇ ਹੀ ਸਾਰਿਆਂ ਦੇ ਵਸਦਾ ਹੈ, ਪਰ ਉਹ ਕਿਸੇ ਪ੍ਰਕਾਰ ਨਿਗਾਹ 'ਚ ਨਹੀਂ ਆਉਂਦਾ ਹੈ। ਜੋਗੀ ਪਰਮਾਣੂਆਂ ਨੂੰ ਵੀ ਵੇਖ ਲੈਂਦੇ ਹੈ, ਪਰ ਉਹ ਪਰਮਾਣੂਆਂ ਤੋਂ ਵੀ ਜਿਵੇਂ ਬਾਲ ਨਾਲੋਂ ਸੌਵਾਂ ਹਿੱਸਾ ਬਰੀਕ ਪਰਮਾਣੂ ਹੁੰਦੇ ਹੈ, ਉਦੋਂ ਵੀ ਪਰਮੇਸ਼ਰ ਦੀ ਜੋਤ ਜਿਹੜੀ ਸੂਖਮ ਤੋਂ ਸੂਖਮ ਹੈ, ਕੋਈ ਨਜ਼ਰ 'ਚ ਨਹੀਂ ਆਉਂਦਾ ਹੈ।
ਹਰ ਲਾਧਾ ਗੁਰ ਵਿਚਾਰਾ।
ਇਹ ਸਤਿਗੁਰਾਂ ਦੇ ਵਿਚਾਰ ਦੁਆਰਾ ਹਰੀ ਲੱਭ ਲਿਆ, ਪ੍ਰਾਪਤ ਹੋ ਗਿਆ, ਸਾਰਿਆਂ ਥਾਵਾਂ 'ਚ ਹੀ ਵਿਆਪਕ ਹੈ।
ਹਰ ਆਪੇ ਸਾਹੁ ਸਰਾਫ ਰਤਨ ਹੀਰਾ।
ਆਪ ਹੀ ਸ਼ਾਹੂਕਾਰ ਹੈ, ਸਤਿਗੁਰੂ ਰੂਪ ਸ਼ਾਹੂਕਾਰ ਹੈ, ਆਪ ਹੀ ਸਰਾਫ ਜਗਿਆਸੂ ਹੈ, ਪਰਖਣ ਵਾਲਾ, ਸਤਿਗੁਰਾਂ ਦੇ ਗੁਣਾਂ ਨੂੰ ਪਰਖਣ ਵਾਲਾ, ਆਪ ਹੀ ਰਤਨ ਵਿਰਾਗ ਹੈ, ਆਪ ਹੀ ਹੀਰਾ ਨਾਮ ਹੈ।
ਹਰ ਆਪ ਕੀਆ ਪਾਸਾਰਾ।
ਆਪ ਹੀ ਹਰੀ ਨੇ ਸ਼ੁਭ ਗੁਣਾਂ ਦਾ ਪਸਾਰਾ, ਬ੍ਰਹਮ ਗਿਆਨ ਦਾ, ਸੰਸਾਰ ਦਾ ਪਸਾਰਾ ਵੀ ਤ੍ਰਿਗੁਣ ਰੂਪ ਆਪ ਹੀ ਕੀਤਾ ਹੈ। ਆਪ ਹੀ ਸ਼ਾਹੂਕਾਰ ਹੈ, ਆਪ ਹੀ ਸਰਾਫ ਹੈ, ਆਪ ਹੀ ਰਤਨ ਹੈ, ਆਪ ਹੀ ਹੀਰਾ ਹੈ।
ਨਾਨਕ ਜਿਸ ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਕਿਰਪਾ ਕਰਦਾ ਉਹ ਭਾਈ ਮਹਾਰਾਜ ਦੇ ਨਾਮ ਨੂੰ ਵਿਹਾਜ ਦੇ ਖਰੀਦਦੇ ਹੈ।
ਸੋ ਸਾਹੁ ਸੱਚਾ ਵਣਜਾਰਾ।
ਉਹ ਸੱਚਾ ਸ਼ਾਹੂਕਾਰ ਸਤਿਗੁਰੂ ਹੈ ਅਤੇ ਉਹ ਸੱਚਾ ਵਣਜਾਰਾ ਗੁਰਸਿੱਖ ਹੈ ਖਰੀਦਣ ਵਾਲਾ।
ਬੈਰਾੜੀ ਮਹੱਲਾ ਚੌਥਾ।
ਇੱਥੇ ਈਸ਼ਵਰ ਸਰਾਫ ਵੀ ਸਮਝ ਲੈਣਾ ਕਿ ਈਸ਼ਵਰੀ ਸਰਾਫ ਹੈ, ਪਰਖਣ ਵਾਲਾ ਸਾਰਿਆਂ ਦੇ ਹਿਰਦਿਆਂ ਰੂਪੀ ਸੋਇਨੇ ਨੂੰ।
ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰਾ।
ਹੇ ਮੇਰੇ ਮਨਾ, ਨਿਰੰਕਾਰ ਜੋ ਨਿਰੰਜਨ ਸੁੱਧ ਸਰੂਪ ਹੈ, ਉਸ ਦਾ ਹਰੀ ਦਾ ਜਾਪ ਕਰ ਮਨ ਕਰਕੇ।
ਸਦਾ ਸਦਾ ਹਰ ਧਿਆਈਐ ਸੁਖ ਦਾਤਾ।
ਉਹ ਸੁਖਾਂ ਦਾ ਦਾਤਾ ਪਰਮੇਸ਼ਰ ਹੈ, ਸਦਾ ਵਾਸਤੇ ਧਿਆਉਣਾ ਕਰੀਏ।
ਜਾ ਕਾ ਅੰਤ ਨ ਪਾਰਾ ਵਾਰਾ।
ਜਿਸ ਵਾਹਿਗੁਰੂ ਦਾ ਅੰਤ ਰਾਰ ਪਾਰ ਜੀਆਂ ਤੋਂ ਪਾਇਆ ਨਹੀਂ ਜਾਂਦਾ, ਬੇਅੰਤ ਹੈ।
ਰਹਾਉ। ਅਗਨ ਕੁੰਟ ਮਹਿ ਉਰਧ ਲਿਵ ਲਾਗਾ।
ਦੇਖ ਲਓ, ਮਾਤਾ ਦੇ ਗਰਭ ਦੇ ਅੱਗ ਦੇ ਕੁੰਡ ਵਿੱਚ ਉਲਟਾ ਲਮਕਦਾ ਸੀ, ਊਰਧ ਰੂਪ ਦੀ ਲਿਵ 'ਚ ਲੱਗਾ ਹੋਇਆ ਸੀ।
ਹਰ ਰਾਖੈ ਉਦਰ ਮੰਝਾਰਾ।
ਉਹ ਵਾਹਿਗੁਰੂ ਤੈਨੂੰ ਪੇਟ ਵਿੱਚ ਵੀ ਰੱਖਿਆ ਕੀਤੀ, ਸੜਨ ਨਹੀਂ ਦਿੱਤਾ ਨਾਮ ਦੇ ਪ੍ਰਤਾਪ ਕਰਕੇ।
ਸੋ
ਮਝਾਰਾ ਨਾਮ ਜਾਲੇ ਦਾ ਵੀ ਹੈ, ਮਝਾਰ ਨਾਮ ਵਿੱਚ ਦਾ ਵੀ ਹੈ। ਪੇਟ ਦੇ ਵਿੱਚ ਜਾਲੇ ਵਿੱਚ ਜਿਸ ਵੇਲੇ ਤੂੰ ਜੇਰ ਵਿੱਚ ਪਿਆ ਹੋਇਆ ਸੀ, ਉਸ 'ਚ ਰੱਖਿਆ ਕੀਤੀ ਤੇਰੀ।
ਸੋ ਐਸਾ ਹਰ ਸੇਵਹੁ ਮੇਰੇ ਮਨ।
ਹੇ ਮੇਰੇ ਮਨਾ, ਉਹ ਐਸਾ ਹਰੀ ਆ, ਉਹਦਾ ਸੇਵਨ ਕਰ ਇੱਕ ਚਿੱਤ ਹੋ ਕੇ।
ਹਰ ਅੰਤ ਛਡਾਵਣ ਹਾਰਾ।
ਅੰਤ ਦੇ ਵੇਲੇ ਵੀ ਉਹ ਛਡਾਉਣ ਵਾਲਾ ਜੇ ਜਾਪ ਕਰੇਗਾ, ਜਿਵੇਂ ਗਰਭ ਵਿੱਚ ਤੇਰੀ ਰੱਖਿਆ ਕੀਤੀ ਹੈ।
ਜਾ ਕੈ ਹਿਰਦੈ ਬਸਿਆ ਮੇਰਾ ਹਰ ਹਰ।
ਜਿਨ੍ਹਾਂ ਦੇ ਹਿਰਦੇ 'ਚ ਮੇਰਾ ਹਰੀ ਸਭ ਨੂੰ ਹਰੇ ਭਰੇ ਕਰਨ ਵਾਲਾ ਸਾਧ ਸੰਗਤ ਜੀ ਵਸ ਗਿਆ ਹੈ।
ਤਿਸ ਜਨ ਕਉ ਕਰਹੁ ਨਮਸਕਾਰਾ।
ਸਾਰੇ ਉਸ ਨੂੰ ਬੰਦਨਾ ਕਰੋ, ਨਮਸਕਾਰ ਕਰਨ ਦੇ ਯੋਗ ਹੈ ਉਹ।
ਹਰ ਕਿਰਪਾ ਤੇ ਪਾਈਐ ਹਰ ਜਪ।
ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ ਹਰੀ ਦਾ Simran ਗੁਰਾਂ ਦੁਆਰਾ ਪਾਈਦਾ ਹੈ।
ਨਾਨਕ ਨਾਮ ਆਧਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਆਸਰਾ ਹਿਰਦੇ 'ਚ ਪਾਈ ਲਈਏ।
ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਏ।
ਹੇ ਮੇਰੇ ਮਨਾ, ਜਪਣੇ ਯੋਗ ਹੈ ਪਰਮੇਸ਼ਰ ਦਾ ਨਾਮ ਬਾਣੀ ਕਰਕੇ ਤੇ ਹਿਰਦੇ ਕਰਕੇ ਧਿਆਉਣਾ ਕਰ, ਮਨ ਕਰਕੇ ਸਦਾ।
ਜੋ ਇੱਛੈ ਸੋਈ ਫਲ ਪਾਵਹਿ।
ਜੋ ਇੱਛਾ ਧਰਮ ਅਰਥ ਕਾਮ ਮੋਖ ਦੀ ਕਰੇਗਾ, ਸੋਈ ਧਰਮ ਅਰਥ ਕਾਮ ਮੋਖ ਫਲ ਪਾ ਲਏਗਾ।
ਫਿਰ ਦੂਖ ਨਾ ਲਾਗੈ ਆਏ।
ਫੇਰ ਤੈਨੂੰ ਜੰਮਣ ਮਰਨ ਦਾ ਦੁੱਖ ਵੀ ਆ ਕੇ ਨਹੀਂ ਲੱਗੇਗਾ, ਮੁਕਤ ਹੋ ਜਾਏਗਾ।
ਰਹਾਉ। ਸੋ ਜਪ ਸੋ ਤਪ ਸਾ ਬ੍ਰਤ ਪੂਜਾ।
ਉਹੀ ਭਾਈ ਜਪ ਬਾਣੀ ਕਰਕੇ ਕੀਤਾ ਸਫਲ ਹੈ, ਉਹੀ ਤਪ ਸਰੀਰ ਕਰਕੇ ਕਰਿਆ ਚੰਗਾ ਹੈ, ਉਹੀ ਪ੍ਰਾਣਾ ਕਰਕੇ ਭੁੱਖੇ ਤਿਹਾਏ ਰਹਿਣਾ ਵਰਤ ਚ ਅੱਛਾ ਹੈ, ਉਹੀ ਪੂਜਣਾ ਮਾਨਸੀ ਪੂਜਾ ਹੈ ਚੰਗੀ।
ਜਿਤ ਹਰ ਸਿਉ ਪ੍ਰੀਤ ਲਗਾਏ।
ਜਿਸ ਕਰਕੇ ਵਾਹਿਗੁਰੂ ਨਾਲ ਪ੍ਰੀਤੀ ਲੱਗ ਜਾਵੇ, ਉਹ ਜਪ ਤਪ ਵਰਤ ਆਦਿਕ ਰੱਖਣੇ ਪੂਜਾ ਆਦਿਕ ਸਫਲੀ ਹੈ।
ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ।
ਬਿਨਾਂ ਪਰਮੇਸ਼ਰ ਦੀ ਪ੍ਰੀਤੀ ਤੋਂ ਹੋਰ ਜਿਹੜੀ ਪ੍ਰੀਤੀ ਚੀਜ਼ਾਂ 'ਚ ਲਾਈ ਸਭ ਝੂਠੀ ਹੈ। ਇਹ
ਇਕ ਖਿਨ ਮਹਿ ਬਿਸਰ ਸਭ ਜਾਏ।
ਜਿੰਨਿਆਂ ਦੇ ਨਾਲ ਪ੍ਰੀਤੀ ਲਾਈ ਫਿਰਦਾ, ਖਿਨ ਵਿੱਚ ਸਾਰਿਆਂ ਨੂੰ ਜੋ ਮਰ ਜਾਏਗਾ ਭੁੱਲ ਜਾਏਗਾ, ਕਿਸੇ ਨੂੰ ਚੇਤੇ ਨਹੀਂ ਕਰਨਾ, ਸਾਰੇ ਪਦਾਰਥ ਵਿਸਰ ਜਾਣਗੇ, ਵਿਛੜ ਜਾਣਗੇ।
ਤੂੰ ਬੇਅੰਤ ਸਰਬ ਕਲ ਪੂਰਾ।
ਪਰਮੇਸ਼ਰ ਨਾਲ ਪਿਆਰ ਲਾ ਭਾਈ, ਉਹ ਬੇਨਤੀ ਕਰ, ਹੇ ਮਹਾਰਾਜ ਤੂੰ ਬੇਅੰਤ ਅੰਤ ਤੋਂ ਰਹਿਤ ਹੈ, ਸਾਰੀਆਂ ਕਲਾ ਸ਼ਕਤੀਆਂ ਕਰਕੇ ਪੂਰਨ ਹੈ।
ਕਿਛ ਕੀਮਤ ਕਹੀ ਨਾ ਜਾਏ।
ਆਪ ਦੀ ਤੁੱਛ ਮਾਤਰ ਵੀ ਸਾਡੇ ਪਾਸੋਂ ਭਾਵੇਂ ਸਾਰੀ ਦੁਨੀਆ ਉਚਾਰਨ ਲੱਗ ਜੇ, ਕੀਮਤ ਨਹੀਂ ਕਹੀ ਜਾ ਸਕਦੀ, ਆਪਦਾ ਮੁੱਲ ਨਹੀਂ ਗੁਣਾਂ ਦਾ ਕਿਹਾ ਜਾ ਸਕਦਾ।
ਨਾਨਕ ਸਰਣ ਤੁਮਾਰੀ ਹਰ ਜੀਉ।
ਹੇ ਹਰੀ ਅਕਾਲ ਪੁਰਖ ਜੀ, ਆਪ ਦੀ ਸ਼ਰਨ ਹਾਂ ਅਸੀਂ।
ਭਾਵੈ ਤਿਵੈ ਛਡਾਏ।
ਜਿਵੇਂ ਆਪ ਨੂੰ ਭਾਉਂਦਾ ਮਹਾਰਾਜ ਉਸ ਪ੍ਰਕਾਰ ਛਡਾ ਲਾ, ਸਾਨੂੰ ਬੰਧਨਾਂ ਤੋਂ ਮੁਕਤ ਕਰ, ਆਪ ਦੀ ਸ਼ਰਨ ਹਾਂ ਅਸੀਂ।
ਰਾਗ ਬੈਰਾੜੀ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਤ ਜਨਾ ਮਿਲ ਹਰ ਜਸ ਗਾਇਓ।
ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਬਰਾੜੀ ਰਾਗਨੀ ਛੇਵੇਂ ਛੇ ਸ਼ਬਦ ਗੁਰੂ ਰਾਮਦਾਸ ਜੀ ਨੇ ਚੌਥੇ ਪਾਤਸ਼ਾਹ ਨੂੰ ਉਚਾਰੇ ਹੈ। ਇੱਕ ਸ਼ਬਦ ਮਹਾਰਾਜ ਵੀ ਆਪਣਾ ਉਚਾਰਨ ਕਰਦੇ ਹੈ।
ਘਰ ਪਹਿਲੇ ਸੁਰਤਾਰ ਚੋਂ ਚਾਰ ਵੇਖੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਸੰਤ ਜਨਾ ਮਿਲ ਹਰ ਜਸ ਗਾਇਓ।
ਹੇ ਭਾਈ, ਸੰਤ ਭਗਤ ਹਨ ਜੋ ਮਹਾਰਾਜ ਦੇ ਪਿਆਰੇ ਜਨ, ਉਹਨਾਂ ਨਾਲ ਮਿਲ ਕਰਕੇ ਕੋਈ ਦੁਨੀਆ ਦੀਆਂ ਗੱਲਾਂ ਕਰਨੀਆਂ, ਝਗੜੇ ਕਰਨੇ, ਕਿਸੇ ਦੀ ਨਿੰਦਿਆ ਕਰਨੀ ਜਾਂ ਸੁਣਨੀ, ਇਹ ਨਹੀਂ ਸੁਭਾਅ ਸਾਨੂੰ ਹੋਣਾ ਚਾਹੀਦਾ। ਸਾਧ ਸੰਗਤ ਨਾਲ ਜਦੋਂ ਮਿਲੀਏ, ਹਰੀ ਦੇ ਜਸ Kirtan ਨੂੰ ਗਾਇਓ, ਗਾਉਣਾ ਕਰਿਓ, ਜਿਨ੍ਹਾਂ ਜਿਨ੍ਹਾਂ ਨੂੰ ਗਾਇਆ ਹੈ
ਕੋਟ ਜਨਮ ਕੇ ਦੂਖ ਗਵਾਇਓ।
ਉਹਨਾਂ ਨੂੰ ਕਰੋੜਾਂ ਜਨਮਾਂ ਦੇ ਦੂਸ਼ਣ ਸੀ, ਕਾਮ ਕ੍ਰੋਧ ਆਦਿਕਾਂ ਦੇ ਦੁੱਖ ਸਨ, ਉਹ ਸਾਰਿਆਂ ਨੂੰ ਗਵਾ ਲਿਆ ਹੈ। ਤੁਸੀਂ ਵੀ ਗਵਾਉਣਾ ਕਰਿਓ।
ਰਹਾਉ। ਜੋ ਚਾਹਤ ਸੋਈ ਮਨ ਪਾਇਓ।
ਜੋ ਮਹਾਰਾਜ ਦੇ ਪਿਆਰੇ ਚਾਹੁੰਦੇ ਸਨ ਉਹ ਮਨ ਵਿੱਚ ਸਭ ਫਲਾਂ ਨੂੰ ਪਾ ਲਿਆ, ਧਰਮ ਅਰਥ ਕਾਮ ਮੋਖ ਨੂੰ।
ਕਰ ਕਿਰਪਾ ਹਰ ਨਾਮ ਦੇਵਾਇਓ।
ਕਿਰਪਾ ਕਰਕੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਦਾ ਅੰਮ੍ਰਿਤ ਨਾਮ ਦਵਾ ਦਿੱਤਾ, ਬਖਸ਼ਿਸ਼ ਕਰ ਦਿੱਤੀ ਹੈ।
ਸਰਬ ਸੂਖ ਹਰ ਨਾਮ ਵਡਾਈ।
ਸਾਰੇ ਸੁੱਖ ਪਰਮੇਸ਼ਰ, ਵਡਿਆਈਆਂ ਪਰਮੇਸ਼ਰ ਦੇ ਨਾਮ ਵਿੱਚ ਹੀ ਹੈ। ਜਿੰਨੇ ਰਾਜੇ ਤੋਂ ਲਾ ਕੇ ਬ੍ਰਹਮਾ ਦੇ ਦਰਜੇ ਤੱਕ ਸੁੱਖਾਂ ਦੀ ਇੱਛਾ ਹੈ, ਇਹ ਸੁੱਖ ਵੀ ਸਾਰੇ ਤੇ ਵਡਿਆਈਆਂ ਵੀ ਜਿੰਨੀਆਂ ਹਨ ਸਾਰੀਆਂ ਤਪੀਆਂ ਜਪੀਆਂ ਗਿਆਨੀਆਂ ਧਿਆਨੀਆਂ ਦੀਆਂ ਸਭ ਮਹਾਰਾਜ ਦੇ ਨਾਮ ਵਿੱਚ ਹੀ ਹਨ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਸਤਿਗੁਰੂ ਜੀ ਕਹਿੰਦੇ ਨੇ ਗੁਰਾਂ ਦੀ ਕਿਰਪਾ ਕਰਕੇ ਇਹ ਮਤ ਗੁਰਾਂ ਦੇ ਪਾਸੋਂ ਪ੍ਰਾਪਤ ਕੀਤੀ ਹੈ। ਤੁਸੀਂ ਵੀ ਗੁਰਮਤ ਨੂੰ ਪ੍ਰਾਪਤ ਕਰੋ। ਤੁਹਾਡੀਆਂ ਪੋਥੀਆਂ ਇੱਥੇ ਪੂਰੀਆਂ ਹੋ ਗਈਆਂ ਤਾਂ ਅੱਗੇ ਵੀ ਹੈਗੀਆਂ ਪੂਰੀਆਂ।
ਸਰਬ ਸੂਖ ਹਰ ਨਾਮ ਵਡਾਈ।
ਸੁਖ ਹਰਿ ਨਾਮ ਵੱਡਾ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।